ਬਾਕੀ ਆਪਣੇ ਸਾਰੇ ਮਾਰਕੀਟ ਰੀਪਰ ਹੋਣਗੇ, ਕਿਹੜੀ ਮਰਜ਼ੀ ਕੰਪਨੀ ਦਾ ਲੈ ਜਾਓ, ਚੰਨੀ ਦਾ ਹੋਇਆ, Jagatjit ਦਾ ਹੋਇਆ, KSA ਦਾ ਹੋਇਆ, ਨਿਊ ਵਿਸ਼ਵਕਰਮਾ ਦਾ ਹੋਇਆ, ਵਿਸ਼ਵਕਰਮਾ ਦਾ ਹੋਇਆ, ਬਸ ਇਕੱਲੇ ਬ੍ਰਾਂਡ ਹੀ ਮਿਲਣਗੇ।
ਠੀਕ ਹੈ ਜੀ।
ਕੁੱਲ ਸਵਾ ਲੱਖ ਰੁਪਏ ਦਾ ਦੇ ਦਾਂਗੇ ਜੇ ਕਿਸੇ ਵੀ ਭਾਈ ਨੇ ਲੈਣਾ ਰੀਪਰ।
ਕੁੱਲ ਸਵਾ ਲੱਖ ਦਾ।
ਕੁੱਲ ਸਵਾ ਲੱਖ ਦਾ ਕਿਤੋਂ ਮਿਲ ਗਿਆ ਜੇ ਵੀਹ ਮਾਡਲ, ਉੱਨੀ ਵੀਹ ਮਾਡਲ ਸਵਾ ਲੱਖ ਦਾ, ਆਪਾਂ ਬੈਠੇ ਹੋਰੇ।
ਠੀਕ, ਜਮਾ ਕਹਿ ਲਈਏ ਆਪਾਂ ਬਾਈ ਜੀ, ਇਹ ਦੇਵਾਂਗੇ ਸਸਤੇ ਭਾਅ ਚ।
ਹਾਂਜੀ, ਪਚਾਨਵੇਂ ਹਜ਼ਾਰ ਰੁਪਏ ਦਾ ਹੀ ਦੇ ਦਾਂਗੇ ਜੇ ਕੋਈ ਆ ਜੇ ਲੈਣ ਤੁਹਾਡੀ ਵੀਡੀਓ ਦੇਖ ਕੇ।
ਦੱਸੋ ਬਾਈ ਜੀ। ਠੀਕ ਹੈ ਜੀ।
ਇਹ ਸੱਤ ਫੁੱਟਾ ਕਟਰ ਆ, ਉਨਾਹਠ ਇੰਚੀ ਆ, ਵੱਡੇ ਟਾਇਰਾਂ 'ਚ ਆ ਰੀਪਰ, ਪੰਜਾਬ ਵਾਲਾ ਰੀਪਰ ਆ, ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਇਹਦੀ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਨਵੇਂ ਨਾਲੋਂ ਫਾਇਦਾ।
ਨਵੇਂ ਨਾਲੋਂ ਘੱਟੋ ਘੱਟ ਅੱਸੀ ਨੱਬੇ ਹਜ਼ਾਰ ਦਾ ਫਾਇਦਾ ਹੋ ਰਿਹਾ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ ਬਾਈ ਜੀ। ਅੱਜ ਨਾ ਬਾਈ ਜੀ ਤੁਹਾਡਾ ਥੋੜੇ ਪੈਸਿਆਂ ਵਿੱਚ ਕੰਮ ਚੱਲਦਾ ਕਰਕੇ ਦੇ ਕੇ ਜਾਵਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖੋ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ। ਤੇ ਬਾਈ ਅਰਸ਼ ਆਪਣੇ ਨਾਲ ਆ, ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜੀ?
ਵਧੀਆ ਜੀ।
ਠੀਕ ਹੈ ਬਾਈ ਜੀ। ਤੇ ਸਭ ਤੋਂ ਪਹਿਲਾਂ ਮੇਨ ਲੋਕੇਸ਼ਨ ਬਾਈ ਜੀ ਕੀ ਹੈਗੀ?
ਮੇਨ ਲੋਕੇਸ਼ਨ ਆਪਣਾ ਪਿੰਡ ਬਡਰੁੱਖਾਂ ਬਾਈ, ਹਾਈਵੇ ਦੇ ਉੱਤੇ ਘਰ ਆ, ਗੁਰਦੁਆਰਾ ਮਸਤੂਆਣਾ ਸਾਹਿਬ ਤੋਂ ਅੱਧਾ ਕਿਲੋਮੀਟਰ, ਬਡਰੁੱਖਾਂ ਤੋਂ ਕਿਲੋਮੀਟਰ, ਖੇਤਾਂ 'ਚ ਘਰ ਆ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਜੇ ਗੱਲਬਾਤ ਕਰੀਏ ਬਾਈ ਜੀ, ਜਿੰਨੇ ਵੀ ਆਪਾਂ ਰੀਪਰ ਦਿਖਾਵਾਂਗੇ, ਗਾਰੰਟੀ ਹੋਊਗੀ ਬਾਈ ਜੀ?
ਹਾਂ, ਸਾਰਿਆਂ ਦਾ ਘੁਮਾ ਕੇ ਚੈੱਕ ਕਰਕੇ ਗਰੰਟੀ ਹੈ ਬਾਈ ਆਪਣੀ। ਮਾਡਲ ਦੀ ਗਰੰਟੀ ਹੈ, ਪੇਂਟ ਦੀ ਗਰੰਟੀ ਹੈ, ਜਿਹੜੀ ਚੀਜ਼ 'ਚ ਪੇਂਟ ਹੋਊਗਾ ਆਪਾਂ ਕਹਿ ਕੇ ਦੇ ਦਾਂਗੇ।
ਠੀਕ ਠੀਕ ਹੈ ਜੀ। ਜਿਹੜੇ ਰੀਪਰ ਹੋਣਗੇ ਬਾਈ ਜੀ, ਪੰਜਾਬ ਵਾਲੇ ਹੋਣਗੇ ਜ਼ਿਆਦਾ ਜਾਂ ਹਰਿਆਣੇ ਵਾਲੇ?
ਵਿੱਚ ਪੰਜਾਬ ਵਾਲੇ ਵੀ ਨੇ, ਹਰਿਆਣੇ ਵਾਲੇ ਵੀ ਨੇ। ਬਾਕੀ ਜੇ ਕਿਸੇ ਨੂੰ ਵੀਰ ਭਾਈ ਨੇ ਜਾਲ ਚੇਂਜ ਕਰਨਾ ਜਿਵੇਂ, ਉਹ ਆਪਾਂ ਕਰਕੇ ਦੇ ਦਾਂਗੇ।
ਠੀਕ ਹੈ ਬਾਈ ਜੀ। ਤੇ ਲਓ ਵੀ ਵੀਡੀਓ ਸਟਾਰਟ ਕਰ ਦਿਆਂਗੇ ਆਪਾਂ ਲੈਂਡ ਫੋਰਸ ਤੋਂ।
ਹਾਂਜੀ,
ਦੱਸੋ ਬਾਈ ਜੀ ਇਹਦੇ ਬਾਰੇ।
ਇਹ ਬਾਈ ਦੋ ਹਜ਼ਾਰ ਉੱਨੀ ਵੀਹ ਮਾਡਲ ਚ ਉੱਪਰ ਬਾਡੀ ਆ, ਕੁੱਲ ਸਵਾ ਲੱਖ ਰੁਪਏ ਦਾ ਦੇ ਦਾਂਗੇ ਜੇ ਕਿਸੇ ਵੀਰ ਭਾਈ ਨੇ ਲੈਣਾ ਰੀਪਰ।
ਠੀਕ ਹੈ ਜੀ। ਕੁੱਲ ਸਵਾ ਲੱਖ ਦਾ।
ਕੁੱਲ ਸਵਾ ਲੱਖ ਦਾ ਕਿਤੋਂ ਮਿਲ ਗਿਆ ਜੇ ਵੀਹ ਮਾਡਲ, ਉੱਨੀ ਵੀਹ ਮਾਡਲ ਸਵਾ ਲੱਖ ਦਾ, ਆਪਾਂ ਬੈਠੇ ਹੋਰੇ।
ਠੀਕ। ਲਓ ਬਾਈ ਜੀ, ਹੁਣ ਤੁਸੀਂ ਜਿਵੇਂ ਮੈਂ ਕਿਹਾ ਸੀਗਾ, ਥੋੜੇ ਪੈਸਿਆਂ ਵਿੱਚ ਬਾਈ ਜੀ ਆਪਣਾ ਕੰਮ ਸਟਾਰਟ ਕਰ ਸਕਦੇ ਹੋ। ਜੇ ਗੱਲਬਾਤ ਕਰੀਏ ਬਾਈ ਜੀ ਰੰਗ ਪੇਂਟ ਦਾ।
ਰੰਗ ਪੇਂਟ ਦਾ ਬਈ ਜਿੰਨਾ ਹੈਗਾ ਰੀਜਨਲ ਆ, ਜਿੱਥੋਂ ਉਤਰੇ ਆਪਾਂ ਕਿਤੇ ਨਹੀਂ ਕਰਾਇਆ।
ਠੀਕ ਹੈ। ਠੀਕ ਹੈ ਜੀ।
ਬਾਕੀ ਵੀਰ ਭਾਈ ਆਉਣਗੇ, ਸਾਰੇ ਸਮਝਦਾਰੀ ਨੇ, ਦੇਖਣਗੇ, ਪਰਖਣਗੇ ਚੀਜ਼।
ਠੀਕ ਹੈ ਜੀ। ਠੀਕ ਹੈ ਜੀ। ਫਿੰਗਰਾਂ ਫੁੰਗਰਾਂ ਸਾਰੀਆਂ ਓਕੇ ਨੇ ਬਾਈ?
ਸਭ ਓਕੇ ਨੇ ਬਈ, ਪੰਜ ਸੱਤ ਹਜ਼ਾਰ ਤਾਂ ਲੱਗੂਗਾ ਹੀ ਰਿਪੇਅਰ ਤੋਂ, ਸਾਰੇ ਰੀਪਰਾਂ ਤੇ ਹੀ ਲੱਗਦਾ।
ਠੀਕ ਹੈ ਬਾਈ ਜੀ। ਬਾਕੀ ਠੀਕ, ਉੱਨੀ ਮਾਡਲ।
ਸਵਾ ਲੱਖ ਰੁਪਏ ਦਾ ਦੇ ਦਾਂਗੇ ਉੱਨੀ ਮਾਡਲ। ਹਾਂਜੀ, ਸਭ ਓਕੇ ਆ ਬਈ ਪੱਖਿਆਂ ਦਾ।
ਠੀਕ ਹੈ ਜੀ। ਪੱਖੇ ਪੁੱਖਿਆਂ ਦੀ ਗੱਲਬਾਤ ਕਰੀਏ? ਠੀਕ ਹੈ ਜੀ, ਪੱਖੇ ਵੀ ਓਕੇ ਨੇ, ਚੱਕਰ ਵੀ ਮਿਲਾ ਕੇ ਦੇ ਦੋਗੇ।
ਹਾਂ, ਚੱਕਰ ਵੀ ਮਿਲਾ ਕੇ ਦੇ ਦਾਂਗੇ ਅਗਲੇ ਨੂੰ। ਹਾਂ,
ਠੀਕ ਹੈ ਬਾਈ ਜੀ। ਤੇ ਅੱਗੇ ਆ ਗਿਆ ਬਾਈ ਜੀ KSA ਦਾ ਛਪੰਜਾ ਇੰਚ ਹੈ ਨਾ ਬਾਈ ਜੀ।
ਹਾਂਜੀ ਹਾਂਜੀ।
ਦੱਸੋ ਬਾਈ ਜੀ ਇਹਦੇ ਬਾਰੇ, ਕਿੰਨੇ ਫੁੱਟ ਚ ਆ ਗਿਆ ਬਾਈ ਜੀ?
ਇਹ ਸਾਢੇ ਸੱਤ ਫੁੱਟੇ ਕਟਰ ਚ ਆ, ਛਪੰਜਾ ਇੰਚ ਆ, ਸਤਾਰਾਂ ਮਾਡਲ ਆ, ਕੁੱਲ ਇੱਕ ਲੱਖ ਚਾਲੀ ਹਜ਼ਾਰ ਦਾ ਹੀ ਦੇ ਦਾਂਗੇ ਯਾਰ।
ਠੀਕ ਹੈ ਜੀ। ਠੀਕ ਹੈ ਜੀ। ਕੰਡੀਸ਼ਨ ਕਿਵੇਂ ਰਹੂ ਬਾਈ?
ਕੰਡੀਸ਼ਨ ਸਾਫ ਸੁਥਰਾ ਬਈ, ਬਲੇਟ ਦੇ ਬਦਲਣੇ ਪੈਣਗੇ, ਬਾਕੀ ਸਾਫ ਆ ਰੀਪਰ।
ਠੀਕ ਹੈ ਜੀ। ਮਤਲਬ ਇੱਕ ਕਹਿ ਲਈਏ ਇੱਕ ਸੀਜ਼ਨ ਤੋਂ ਬਾਅਦ ਤਾਂ ਬਲੇਡ ਚੇਂਜ ਕਰਨੇ ਹੀ ਪੈਂਦੇ ਨੇ ਨਾ ਬਾਈ ਜੀ?
ਹਾਂਜੀ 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 ਹਾਂਜੀ।
ਠੀਕ ਆ ਬਾਈ ਜੀ। ਤੇ ਜੇ ਗੱਲਬਾਤ ਕਰੀਏ ਕੁਆਲਿਟੀ ਦੀ ਬਾਈ, ਕਿਵੇਂ ਰਹੂ?
ਕੁਆਲਿਟੀ KSA ਦੀ ਬਈ ਸਾਰਿਆਂ ਨੂੰ ਹੀ ਪਤਾ ਹੈਗਾ, ਬ੍ਰਾਂਡਾਂ ਚ ਆਉਂਦਾ ਹੈਗਾ KSA ਰੀਪਰ ਤਾਂ।
ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਜੇ ਪੁਰਾਣਾ ਕਟਵਾਉਣਾ ਹੋਵੇ ਬਾਈ ਇਹਦੇ ਨਾਲ?
ਪੁਰਾਣਾ ਕੱਟ ਲਾਂਗੇ ਬਈ ਆਪਾਂ, ਕੰਡੀਸ਼ਨ ਦੇਖ ਕੇ ਰੀਪਰ ਦੀ ਫੋਟੋ ਖਿੱਚ ਲਿਆਵੇ ਕੋਈ ਵੀਰ ਭਾਈ ਜੀ, ਕਿਸੇ ਨੇ ਕਟਾਉਣਾ ਕੱਟ ਲਾਂਗੇ।
ਠੀਕ ਹੈ ਜੀ। ਮਾਲ ਰੇਟ ਮਾਲ ਰੇਟ ਤੇ ਕਰੀਏ ਨਾ।
ਹਾਂਜੀ, ਰੀਪਰ ਹੋਵੇ, ਸੁਪਰ ਸੀਡਰ ਹੋਵੇ, ਲੇਜ਼ਰ ਲੈਵਲ ਹੋਵੇ, ਕੁਛ ਮਰਜ਼ੀ ਕਟਾ ਦਿਓ।
ਠੀਕ ਹੈ ਬਾਈ ਜੀ।
ਤੇ ਅਗਲਾ ਬਾਈ ਜੀ ਇਹ ਆ ਗਿਆ।
ਇਹ K S ਦਾ ਬਾਰਾਂ ਮਾਡਲ ਆ ਗਿਆ ਜੀ, ਪੰਜਾਬ ਵਾਲਾ ਰੀਪਰ, ਬੰਦ ਵਾਢੀ ਰੀਪਰ ਆ।
ਠੀਕ ਹੈ ਜੀ। ਜਮਾ ਕਹਿ ਲਈਏ ਆਪਾਂ ਬਾਈ ਜੀ, ਇਹ ਦੇਵਾਂਗੇ ਸਸਤੇ ਭਾਅ ਚ।
ਹਾਂਜੀ, ਪਚਾਨਵੇਂ ਹਜ਼ਾਰ ਰੁਪਏ ਦਾ ਹੀ ਦੇ ਦਾਂਗੇ ਜੇ ਕੋਈ ਅੱਜ ਲੈਣ ਤੁਹਾਡੀ ਵੀਡੀਓ ਦੇਖ ਕੇ।
ਦੱਸੋ ਬਾਈ ਜੀ। ਠੀਕ ਹੈ ਜੀ। ਲਓ ਬਾਈ ਜੀ, ਬਾਈ ਕਹਿੰਦਾ ਸੀ ਲੱਖ ਰੁਪਏ ਦਾ ਪਹਿਲਾਂ, ਹੁਣ ਪਚਾਨਵੇਂ ਹਜ਼ਾਰ ਤੇ ਆ ਗਿਆ।
ਹਾਂਜੀ, ਤੁਹਾਡੀ ਵੀਡੀਓ ਜੇ ਵੀਡੀਓ ਦੇਖ ਕੇ ਉਹ ਜੈਸ ਨੂੰ ਪਚਾਨਵੇਂ ਹਜ਼ਾਰ ਚ ਲੈ ਜਾਓ।
ਜੈਸ ਨੂੰ ਹੀ ਆ। ਠੀਕ ਹੈ ਬਾਈ ਜੀ। ਕਿੰਨੇ ਫੁੱਟ ਚ ਆ ਗਿਆ ਬਾਈ ਜੀ?
ਪੰਜ ਸਾਢੇ ਸੱਤ ਫੁੱਟੇ ਚ ਸਤਵੰਜਾ ਇੰਚੀ ਆ। ਕਾਟਰ ਕੋਟਰ ਦਾ ਦੇਖ ਲੈ, ਕਿਤੇ ਗਲਿਆ ਫਲਿਆ ਨਹੀਂ ਉਹਨਾਂ ਰੀਪਰ। ਬਾਰਾਂ ਮਾਡਲ ਆ, ਮਾਡਲ ਦੀ ਗਰੰਟੀ, ਪੇਂਟ ਦੀ ਗਰੰਟੀ, ਜਿੰਨਾ ਹੋਊਗਾ ਓਰੀਜਨਲ ਹੋਊਗਾ, ਐ ਨਹੀਂ ਹੈਗਾ ਵੀ ਆਪਾਂ
ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਜੀ। ਬਾਕੀ ਚੱਕਰ ਮੈਂ ਲਾ ਕੇ ਦੇ ਉਹਦੇ।
ਚੱਕਰ ਮਿਲਾ ਕੇ ਦੇ ਦਾਂਗੇ।
ਠੀਕ ਹੈ ਜੀ। ਪੱਖੇ ਪੁੱਖੇ ਕਹਿ ਲਈਏ ਸਾਰਿਆਂ ਦੇ ਓਕੇ ਮਿਲਣਗੇ ਨਾ?
ਸਭ ਓਕੇ ਆ। ਪੰਜਾਬ ਵਾਲਾ ਰੀਪਰ ਉਹ ਵੀ ਪੰਜਾਬ ਵਾਲਾ ਜਾਲ ਵਿੱਚ ਇਹਦੇ।
ਠੀਕ ਹੈ ਬਾਈ ਜੀ। ਤੇ ਅਗਲਾ ਇਹ ਬਾਈ ਜੀ।
ਇਹ ਕਿ ਵਿਸ਼ਵਕਰਮਾ ਦਾ ਆ ਗਿਆ ਬਈ ਅਠਾਰਾਂ ਮਾਡਲ, ਦਿੜਬਾ ਮੰਡੀ ਤੋਂ ਬਣਿਆ ਹੋਇਆ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਕਿੰਨੇ ਫੁੱਟ ਚ ਆ ਗਿਆ ਬਾਈ ਜੀ?
ਇਹ ਸਤਵੰਜਾ ਇੰਚੀ ਕਟਰ ਆ ਬਈ ਇਹਦਾ।
ਸਾਡੇ। ਠੀਕ ਹੈ ਬਾਈ ਜੀ। ਤੇ ਬੈਲਟਾਂ ਬੁਲਟਾਂ ਓਕੇ ਨੇ?
ਸਭ ਓਕੇ ਨੇ।
ਠੀਕ ਹੈ ਜੀ। ਜੇ
ਮਾਡਲ ਦੀ ਗਰੰਟੀ ਆਪਣੀ, ਪੇਂਟ ਦੀ ਗਰੰਟੀ ਰੀਪਰ ਦੀ, ਫਰ ਲਪੇਟਿਆਂ ਦਾ ਸਹੀ ਹੋਊਗਾ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਡਿਮਾਂਡ ਬਾਈ ਜੀ ਦੀ?
ਡੇਢ ਲੱਖ ਰੁਪਏ ਦੇ ਦਾਂਗੇ ਬਈ ਆਪਾਂ, ਬਾਕੀ ਕਰ ਲਾਂਗੇ ਮੌਕੇ ਤੇ ਮਾਨਤਾਨ
ਜੈਸ ਨੂੰ ਆ ਮਾਨਤਨ। ਠੀਕ ਹੈ, ਜੈਸ ਨੂੰ ਬਈ ਕਹ ਲਈਏ ਆਪਾਂ ਇਕੱਲੇ ਪਚਾਨਵੇਂ ਹਜ਼ਾਰ ਰੁਪਏ ਵਾਲੇ ਦੀ ਆ, ਬਾਕੀ ਬਈ ਮੌਕੇ ਤੇ ਮਾਨਤਾਨ ਹੋ ਜਾਊਗਾ।
ਹੋ ਜਾਊਗਾ।
ਅੱਜ ਜਿਹੜੇ ਹੁਣ ਰੀਪਰ ਦਿਖਾਵਾਂਗੇ ਨੇ ਤੁਹਾਨੂੰ ਟੌਪ ਵਾਲੇ ਦਿਖਾਵਾਂਗੇ, ਜਿਹੜੇ ਅੱਜ ਕੱਲ੍ਹ ਕਹਿ ਲਈਏ ਆਪਾਂ ਬ੍ਰਾਂਡ ਚੱਲਦੇ ਨੇਗੇ। ਬਾਕੀ ਤਾਂ ਹਰੇਕ ਹੀ ਬ੍ਰਾਂਡ ਵਾਲੇ ਕੰਮ ਆ ਨਾ ਬਈ ਆਪਣੇ ਕੋਲੇ।
ਹਾਂਜੀ ਹਾਂਜੀ ਹਾਂਜੀ, ਬਾਕੀ ਆਪਣੇ ਸਾਰੇ ਮਾਰਕੀਟ ਰੀਪਰ ਹੋਣਗੇ, ਕਿਹੜੀ ਮਰਜ਼ੀ ਕੰਪਨੀ ਦਾ ਲੈ ਜਾਓ, ਚੰਨੀ ਦਾ ਹੋਇਆ, Jagatjit ਦਾ ਹੋਇਆ, K S ਦਾ ਹੋਇਆ, ਨਿਊ ਵਿਸ਼ਵਕਰਮਾ ਦਾ ਹੋਇਆ, ਵਿਸ਼ਵਕਰਮਾ ਦਾ ਹੋਇਆ, ਬਸ ਇਕੱਲੇ ਬ੍ਰਾਂਡ ਹੀ ਮਿਲਣਗੇ।
ਠੀਕ ਹੈ। ਠੀਕ ਹੈ ਬਾਈ ਜੀ। ਤੇ ਇਹ ਬਾਈ ਜੀ?
ਇਹ K S ਦਾ ਸੱਤ ਸੌ ਉਨਾਹਠ ਇੰਚੀ ਬਈ, ਮਲਟੀ ਸਪੀਡ ਗੇਅਰ, ਚੌਵੀ ਮਾਡਲ।
ਠੀਕ ਹੈ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ?
ਹਾਂਜੀ ਹਾਂਜੀ, ਮਾਡਲ ਦੀ ਗਰੰਟੀ ਹੈ, ਚੌਵੀ ਮਾਡਲ ਆ, ਸਾਢੇ ਸੱਤ ਫੁੱਟਾ ਕਟਰ ਆ, ਉਨਾਹਠ ਇੰਚੀ ਆ, ਵੱਡੇ ਟਾਇਰਾਂ 'ਚ ਆ ਰੀਪਰ, ਪੰਜਾਬ ਵਾਲਾ ਰੀਪਰ ਆ।
ਠੀਕ ਹੈ ਜੀ। ਠੀਕ ਹੈ ਜੀ।
ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਇਹਦੀ।
ਠੀਕ ਹੈ ਬਾਈ ਜੀ। ਨਵੇਂ ਨਾਲੋਂ ਫਾਇਦਾ।
ਨਵੇਂ ਨਾਲੋਂ ਘੱਟੋ ਘੱਟ ਅੱਸੀ ਨੱਬੇ ਹਜ਼ਾਰ ਦਾ ਫਾਇਦਾ ਹੋ ਰਿਹਾ ਬਾਈ ਜ਼ਿਮੀਂਦਾਰ ਭਾਈ ਦਾ।
ਠੀਕ ਹੈ ਬਾਈ। ਠੀਕ, ਹੋਰ ਵੀ ਕਰਵਾ ਦਾਂਗੇ ਕੋਈ ਨਾ ਬਾਈ ਜੀ। ਤੇ ਅਗਲਾ ਇਹ ਹੈਗਾ ਬਾਈ ਜੀ Jagatjit ਦਾ, ਇਹਦਾ ਬ੍ਰਾਂਡ ਹੀ ਹੈਗਾ ਲਈ ਨਾ ਬਾਈ।
ਹਾਂਜੀ, ਬ੍ਰਾਂਡ ਹੀ ਆ ਬਾਈ Jagatjit ਦਾ, ਅਠਾਰਾਂ ਮਾਡਲ ਆ, ਪੰਜਾਬ ਵਾਲਾ ਰੀਪਰ, ਇਕੱਲੇ ਬਲੇਟਾਂ ਦਾ ਪਾਸਾ ਹੀ ਘੁਮਾਉਣਾ ਰੀਪਰ, ਰੀਲ ਤੇ ਪੈਪ ਚੂਹੇ ਚਾਹੇ ਸਭ ਨਵੀਆਂ ਨੇ,
ਠੀਕ ਹੈ ਬਾਈ ਜੀ। ਰੂਲਾ ਰੂਲਾ ਪੂਰਾ ਸਾਫ਼ ਹੈ ਬਾਈ, ਵੈਲਡਿੰਗ ਕੋਈ ਵਗੈਰਾ?
ਸਾਰਾ ਸਾਫ਼ ਹੋਊਗਾ, ਕਿਤੇ ਕੋਈ ਸਭ ਕਿਤੇ ਸਾਰੇ ਰੀਪਰ 'ਚ ਟੁੱਚ ਨਹੀਂ ਹੋਊ ਕਿਤੇ।
ਠੀਕ ਹੈ ਬਾਈ ਜੀ। ਮਤਲਬ ਡਾਊਨ ਮਾਡਲ 'ਚ ਤਾਂ ਹੋ ਜਾਂਦੀ ਨਾ, ਕਈ ਵੀਰ ਕਹਿਣਗੇ ਹਨਾ ਵੀ ਐਵੇਂ ਕਰਕੇ ਜਦੋਂ ਪੁਰਾਣਾ ਬਈ ਚੀਜ਼ ਚੱਲਦੀ ਚ ਤਾਂ ਹੋ ਹੀ ਜਾਂਦਾਗਾ।
ਹਾਂਜੀ ਹਾਂ ਹਾਂਜੀ,
ਠੀਕ ਹੈ, ਇਹਦਾ ਟੌਪ ਵਾਲਾ ਮਾਡਲ ਹੈਗਾ। ਤੇ ਇਹਦਾ ਰੇਟ ਬਾਈ?
ਇਹਦਾ ਇੱਕ ਲੱਖ ਪੈਂਹਠ ਹਜ਼ਾਰ ਆ ਬਈ ਅਠਾਰਾਂ ਮਾਡਲ ਦਾ,
ਠੀਕ ਆ ਬਾਈ ਜੀ, ਪੁਰਾਣਾ ਕੱਟਾ ਜੀ।
ਪੁਰਾਣਾ ਕੱਟਿਆ ਜਾਊ।
ਠੀਕ ਹੈ ਜੀ। ਤੇ ਅਗਲਾ ਇਹ ਬਾਈ ਜੀ?
ਇਹ ਉੱਨੀ ਮਾਡਲ ਚੋਪਰ ਬਾਡੀ ਆ ਗਿਆ ਬਾਈ, ਕੋਈ ਰਿਪੇਅਰ ਨਹੀਂ, ਇਕੱਲੇ ਬਲੇਟਾਂ ਤੋਂ ਬਿਨਾਂ, ਗਰੰਟੀ ਆਪਣੀ ਰਿਪੇਅਰ ਹੋਵੇ ਜੋ ਕੋਈ, ਸਾਰਾ ਰੀਜਨਲ ਰੀਪਰ ਜਿੰਨਾ ਹੈਗੇ ਆ।
ਠੀਕ ਆ ਬਾਈ ਜੀ। ਠੀਕ ਹੈ ਜੀ। ਠੀਕ ਹੈ ਜੀ। ਕਿੰਨੇ
ਚੱਕਰ ਮਿਲਾ ਕੇ ਦੇ ਦਾਂਗੇ ਅਗਲੇ ਨੂੰ, ਇੱਕ ਲੱਖ ਸੱਤਰ ਹਜ਼ਾਰ ਦਾ ਦੇ ਦਾਂਗੇ।
ਤੇ ਇੰਚੀ ਬਾਈ ਜੀ?
ਸਤਵੰਜਾ।
ਸਤਵੰਜਾ ਇੰਚੀ ਚ ਆ ਗਿਆ। ਤੇ ਟਾਇਰ ਹੈਗੇ ਆ ਕਹਿ ਲਈਏ ਨਾ ਆਪਾਂ ਅੱਧਿਆਂ ਤੋਂ ਪਲੱਸ ਪਏ ਨੇ ਬਾਈ ਟਾਇਰ ਵੀ।
ਹਾਂ, ਨਾਲ ਦੀ ਟਾਇਰ ਹੋਣਗੇ ਬਾਈ ਇਹਦੇ।
ਠੀਕ ਆ ਬਾਈ ਜੀ। ਮਤਲਬ ਇਹ ਨਹੀਂ ਹੈਗਾ ਨਾ ਵੀ ਜਾ ਕੇ ਅਗਲੇ ਨੂੰ ਟਾਇਰ ਪਵਾਉਣੇ ਪੈਣਗੇ।
ਨਹੀਂ ਨਹੀਂ ਨਹੀਂ, ਕੁਛ ਕਰਾਉਣ ਦੀ ਲੋੜ ਨਹੀਂ, ਇਕੱਲੇ ਬਲੇਟਾਂ ਦੀ ਸਾਈਡ ਚੇਂਜ ਕਰਕੇ ਰੀਪਰ ਚਲਾਇਓ, ਇਹ ਰੀਪਰ ਦੀ ਆਪਣੀ ਇੰਨੀ ਗਰੰਟੀ ਆ।
ਠੀਕ ਆ ਜੀ। ਲਓ ਬਾਈ ਜੀ, ਅੱਗੇ ਹੁਣ ਤੁਹਾਨੂੰ ਜਮਾ ਕਹਿ ਲਈਏ ਆਪਾਂ ਫੁੱਲ ਫਾਇਦਾ ਕਰਵਾਉਣਾਗੇ।
ਟੌਪ ਵਾਲਾ ਮਾਡਲ ਆ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ?
ਦੋ ਹਜ਼ਾਰ ਚੌਵੀ
ਠੀਕ ਹੈ ਜੀ। ਲਓ ਵੀ ਚੌਵੀ ਮਾਡਲ ਆ, ਕੰਡੀਸ਼ਨ ਚੈੱਕ ਕਰੋ ਬਾਈ, ਆਲ ਓਰੀਜਨਲ ਆ ਬਾਈ।
ਆਲ ਓਰੀਜਨਲ ਆ ਬਈ ਜਿੰਨਾ ਹੈਗਾ।
ਠੀਕ ਹੈ ਜੀ। ਤੇ
ਸਾਢੇ ਅੱਠ ਫੁੱਟ ਕਟਰ ਚੱਕੇ ਤੋਂ ਲੱਭਿਆ ਨਹੀਂ ਥੇ ਹੁੰਦਾ ਬਈ Jagatjit ਦਾ ਤਰੇਹਠ ਇੰਚੀ ਰੀਪਰ।
ਠੀਕ ਹੈ, ਕਈ ਹੈ ਨਾ ਜਦੋਂ ਆਪਾਂ ਜ਼ਿਆਦਾ ਪੈਸੇ ਲਾਉਣ ਬਾਰੇ ਸੋਚਦੇ ਹਾਂ, ਉੱਥੇ ਕਈ ਵਾਰ ਆਪਾਂ ਘੁੰਮ ਕੇ ਆਉਣੇ ਚਾਰੇ ਪਾਸੇ ਨਾ, ਫਿਰ ਉਹ ਉੱਥੇ ਆ ਕੇ ਮਿਲਦਾ ਗਾ।
ਹਾਂ ਹਾਂਜੀ ਹਾਂਜੀ, ਇਹ ਸੱਠ, ਹਾਂਜੀ, ਸੱਠ ਤੋਂ ਪੈਂਹਠ ਹਾਰਸ ਪਾਵਰ ਵਾਲੇ ਤੇ ਟਰੈਕਟਰ ਵਾਸਤੇ ਰੀਪਰ ਆ, ਤਰੇਹਠ ਇੰਚੀ ਸਾਢੇ ਅੱਠ ਫੁੱਟ ਕਟਰ ਚ, ਵੱਡੇ ਟਾਇਰਾਂ ਚ, ਚੌਵੀ ਮਾਡਲ।
ਠੀਕ ਹੈ ਜੀ। ਠੀਕ ਹੈ, ਬਾਕੀ ਨਿਖਾਰ ਬਾਰੇ ਤਾਂ ਇਹਨਾਂ ਨੂੰ ਲੋਕਾਂ ਨੂੰ ਆਪਾਂ ਕਹਿ ਲਈਏ ਵੀਰਾਂ ਨੂੰ ਪਤਾ ਹੀ ਹੈ ਨਾ।
ਹਾਂਜੀ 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 ਹਾਂਜੀ, ਸਭ ਓਕੇ ਆ ਬਾਈ, ਕੱਲੇ ਬਲੇਟਾਂ ਤੋਂ ਬਿਨਾਂ ਸਭ ਓਕੇ ਆ ਜੀ।
ਠੀਕ ਹੈ ਬਾਈ ਜੀ। ਪੱਖੇ ਪੁੱਖੇ ਸਾਰੇ ਓਕੇ ਨੇ ਬਾਈ? ਠੀਕ ਹੈ ਜੀ। ਡਿਮਾਂਡ ਬਾਈ ਜੀ?
ਡਿਮਾਂਡ ਤਿੰਨ ਲੱਖ ਰੁਪਏ ਬਾਈ।
ਠੀਕ ਹੈ ਜੀ, ਤਿੰਨ ਲੱਖ ਰੁਪਇਆ।
ਇਹ ਨਵਾਂ ਵੀ ਮਹਿੰਗਾ ਹੈਗਾ ਬਾਈ ਰੀਪਰ।
ਨਵਾਂ ਕਹਿ ਲਈਏ ਨਾ ਚਾਰ ਲੱਖ ਦੇ ਤਕਰੀਬਨ ਹੈਗਾ ਗਾ ਨਾ ਬਾਈ ਇਹ?
ਹਾਂ ਹਾਂ ਹੈਗਾ ਜੀ Jagatjit.
ਠੀਕ ਹੈ ਜੀ। ਤੇ
ਇਹ Jagatjit ਦਾ ਦੋ ਹਜ਼ਾਰ ਇੱਕੀ ਮਾਡਲ ਪਹਿਲਾਂ ਪਾਸਾ ਦਿਖਾ ਦਿਓ।
ਠੀਕ ਹੈ ਜੀ। ਲਓ ਵੀ ਇੱਕੀ ਮਾਡਲ ਆ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ।
ਸਾਰਾ ਰੀਜਨਲ ਪੰਜਾਬ ਵਾਲਾ ਰੀਪਰ ਆ, ਵੱਡੇ ਟਾਇਰਾਂ 'ਚ ਆ, ਇਕੱਲੇ ਬਲੇਡ ਦੀ ਸਾਈਡ ਹੀ ਚੇਂਜ ਕਰਨੀ ਹੈ, ਆਪਣੀ ਜ਼ਿੰਮੇਵਾਰੀ ਹੈ ਰੀਪਰ ਦੀ।
ਠੀਕ ਹੈ। ਠੀਕ ਹੈ ਜੀ। ਪੱਖੇ ਪੁੱਖੇ ਬਾਈ?
ਪੱਖੇ ਪੁੱਖੇ ਸਭ ਓਕੇ ਆ, ਬਲੇਡ ਤੇ ਸਟਿੱਪ ਕੁੱਟ ਲਿਓ, ਰੀਪਰ ਚਲਾ ਲਿਓ।
ਠੀਕ ਹੈ ਜੀ। ਗੇਅਰ ਬਾਕਸ ਦੀ ਗੱਲ ਕਰੀਏ?
ਉੱਗਰ ਤੋਂ ਦੇਖ ਸਕਦੇ ਹੋ ਤੁਸੀਂ, ਬਹੁਤ ਘੱਟ ਚੱਲਿਆ ਹੋਇਆ ਰੀਪਰ ਆ।
ਠੀਕ ਹੈ ਜੀ। ਗੇਅਰ ਓਕੇ ਬਾਈ?
ਸਭ ਓਕੇ ਆ ਬਾਈ।
ਠੀਕ ਹੈ। ਬਾਕੀ ਫਿੰਗਰਾਂ ਫੁੰਗਰਾਂ ਤੁਸੀਂ ਦੇਖ ਸਕਦੇ ਬਾਈ, ਸਾਰੀਆਂ ਓਕੇ ਮਿਲਣਗੀਆਂ ਬਾਈ?
ਹਾਂਜੀ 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 ਹਾਂਜੀ।
ਠੀਕ ਹੈ ਜੀ। ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਦੋ ਲੱਖ ਰੁਪਏ ਬਾਈ।
ਠੀਕ ਹੈ ਜੀ, ਦੋ ਲੱਖ ਰੁਪਈਆ। ਤੇ ਅਗਲਾ ਇਹ ਬਾਈ ਜੀ?
ਇਹ ਛਿਆਹਠ ਇੰਚੀ ਆ ਗਿਆ ਨਿਊ ਵਿਸ਼ਵਕਰਮਾ ਦੋ ਹਜ਼ਾਰ ਚੌਵੀ ਮਾਡਲ, ਸਾਢੇ ਅੱਠ ਫੁੱਟੇ ਕਟਰ ਚ ਫੋਰ ਬਾਈ ਫੋਰ ਟਰੈਕਟਰ ਵਾਸਤੇ, ਚੌਵੀ ਮਾਡਲ।
ਠੀਕ ਹੈ ਜੀ। ਲੇਜ਼ਰ ਕਟਿੰਗ ਵਾਲਾ।
ਹਾਂ, ਮਾਡਲ ਦੀ ਗਰੰਟੀ ਹੋਊਗੀ, ਕਿਹੜਾ ਮਰਜ਼ੀ ਰੀਪਰ ਲੈ ਜਿਓ।
ਠੀਕ ਹੈ ਜੀ। ਕਈ ਵਾਰ ਹੁੰਦਾ ਨਾ
ਕਵਰ ਕੋਵਰ ਸਾਰੇ ਇਹਦੇ ਨਾਲ ਨੇ ਬਾਈ, ਜਿੰਨ- ਜਿਹੜਾ ਕੰਪਨੀ ਵੱਲੋਂ ਸਮਾਨ ਆਉਂਦਾ, ਇਕੱਲੇ ਟੂਲ ਕਿੱਟ ਤੋਂ ਬਿਨਾਂ ਸਾਰਾ ਨਾਲ ਮਿਲੂਗਾ।
ਸਾਰਾ ਨਾਲ ਮਿਲੂਗਾ।
ਹਾਂ,
ਠੀਕ ਆ। ਲਓ ਬਾਈ ਜੀ, ਬਾਕੀ ਤੁਹਾਨੂੰ ਪੱਖੇ ਪੁੱਖੇ ਵਿੱਚ ਚੈੱਕ ਵੀ ਕਰਵਾ ਦਾਂਗੇ। ਲਓ ਬਾਈ ਜੀ, ਸਾਹ ਪਿਆ ਨਾ ਬਾਈ ਕਹ ਲਈਏ ਨਾ ਪੂਰਾ ਫੁੱਲ।
ਸਾਫ ਪਿਆ ਜੀ ਬਾਈ, ਛਿਆਹਠ ਇੰਚੀ ਰੀਪਰ ਆ, ਸਾਢੇ ਅੱਠ ਫੁੱਟੇ ਕਟਰ ਚ।
ਠੀਕ ਹੈ ਜੀ। ਠੀਕ ਹੈ ਜੀ। ਹੁੱਕਾ ਅੱਕ ਵੀ ਮੈਂ ਕਹਿਣਾ ਹਜੇ ਪੂਰੀ ਵਧੀਆ ਪਈ ਨਾ ਬਾਈ।
ਹਾਂਜੀ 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 ਹਾਂਜੀ
ਠੀਕ ਹੈ ਜੀ। ਮਤਲਬ ਬਾਕੀ ਕਹਿ ਲਈਏ ਆਪਾਂ ਟਕਿਆਈ ਨਹੀਂ ਚਲਾਇਆ ਹੋਇਆ ਲੱਗਦਾ ਗਾ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਡਿਮਾਂਡ ਹੈਗੀ ਜੀ ਬਾਈ ਜੀ ਦੀ?
ਡਿਮਾਂਡ ਇਹਦੀ ਤਿੰਨ ਲੱਖ ਰੁਪਏ ਬਾਈ।
ਠੀਕ ਹੈ ਜੀ। ਤੇ ਅਗਲਾ ਇਹ ਬਾਈ ਜੀ?
ਇਹ ਤੇਈ ਮਾਡਲ ਆ ਗਿਆ, ਸੱਠ ਇੰਚੀ ਰੀਪਰ ਬਾਈ, ਇਹਦੀ ਪੂਰੀ ਮਾਰਕੀਟ ਅੱਜ ਦੇ ਸਮੇਂ 'ਚ, ਕਿਉਂ ਟਰੈਕਟਰ ਅੱਜ ਕੱਲ੍ਹ ਸਾਰੇ ਵੱਡੇ ਆਈ ਜਾਂਦੇ ਨੇ, ਅਗਲਾ ਵੱਡੇ ਰੀਪਰ ਦਿੰਦਾ ਲੈਂਦਾ ਛੋਟੇ ਵੇਚ ਕੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਇਹ ਵੀ ਬ੍ਰਾਂਡ ਹੈ ਇੱਕ ਕਹਿ ਲਈਏ ਨਾ।
ਹਾਂਜੀ, ਬ੍ਰਾਂਡ ਨਿਊ ਵਿਸ਼ਵਕਰਮਾ ਸੱਠ ਇੰਚੀ,
ਠੀਕ ਹੈ ਬਾਈ ਜੀ। ਬਾਕੀ ਬਈ ਰੂਲੇ ਤੇ ਨਿਗਾਹ ਮਰਵਾ ਦੇ ਬਾਈ, ਪੂਰਾ ਫੁੱਲ ਸਾਫ ਹੈਗਾ। ਠੀਕ ਹੈ।
ਛੋਟੇ ਟਾਇਰਾਂ 'ਚ ਆ ਜੀ, ਹਰਿਆਣੇ ਵਾਲਾ ਜਾਲ ਹੋਊਗਾ, ਜਿਹੜੀ ਚੀਜ਼ ਕਹਿ ਦਾਂਗੇ ਬਸ ਉਹੀ ਨਿਕਲੂਗੀ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਗਾਰੰਟੀ ਹੈਗੀ, ਜਿਹੜਾ ਕੰਮ ਕਹੇ ਤਾਂ ਉਹੀ ਨਿਕਲੂਗਾ ਉਰੇ ਆ ਕੇ।
ਹਾਂ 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 ਬਈ, ਪਹਿਲੀ ਕਹਿ ਤਾ ਆਪਾਂ ਨੇ ਵੀ ਇਹ 'ਚ ਹਰਿਆਣੇ ਵਾਲਾ ਜਾਲਾ ਤਾਂ ਹਰਿਆਣੇ ਵਾਲੀ ਆ, ਅਗਲੇ ਨੂੰ ਵੀ ਪਤਾ ਲੱਗੂਗਾ ਐਂ ਤੋਂ।
ਕਈ ਵਾਰ ਹੁੰਦਾ ਨਾ ਦੂਰੋਂ ਚੱਲ ਕੇ ਆਵੇ ਵੀਰ, ਉਰੇ ਆ ਕੇ ਗੱਲ ਕੋਈ। ਠੀਕ ਹੈ ਬਾਈ ਜੀ।
ਹੂੰ, ਆਪਾਂ ਪਹਿਲੀ ਦੱਸਤਾ ਵੀ ਜਿਹੜੀ ਚੀਜ਼ 'ਚ ਹਰਿਆਣੇ ਵਾਲਾ ਹਰਿਆਣੇ ਵਾਲਾ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਹੈਗੀ ਬਾਈ ਜੀ?
ਇਹਦੀ ਡਿਮਾਂਡ ਹੈਗੀ ਦੋ ਲੱਖ ਪੈਂਤੀ ਹਜ਼ਾਰ ਰੁਪਏ ਬਈ, ਤੇਈ ਮਾਡਲ ਸੱਠ ਇੰਚ।
ਯੈਸ ਨੋ ਬਾਈ?
ਜੈਸ ਨੂੰ ਸਵਾ ਲੱਖ ਰੁਪਏ ਦੇ ਦਾਂਗੇ।
ਸਵਾ ਲੱਖ ਰੁਪਏ ਮਾਨਤਾਨ ਹੋਰ ਕਰਾ ਦਾਂਗੇ ਬਾਈ। ਤੇ ਅਗਲਾ ਇਹ ਆ ਗਿਆ ਬਾਈ ਜੀ ਰਾਜਾ ਦਾ।
ਇਹ ਰਾਜਾ ਦਾ ਕੱਲ੍ਹ ਬਈ ਸੇਲ ਹੋ ਗਿਆ ਰੀਪਰ, ਦੋ ਹਜ਼ਾਰ ਚੌਵੀ ਮਾਡਲ ਸੀ।
ਠੀਕ ਹੈ, ਚੌਵੀ ਮਾਡਲ ਆ, ਮਿਲ ਜੂ ਬਾਈ ਜੀ ਇਹਦੇ ਨਾਲ ਦਾ ਪੀਸ?
ਹਾਂ ਹਾਂ ਮਿਲ ਜੂਗਾ ਬਈ, ਆਪਾਂ ਢਾਈ ਲੱਖ ਰੁਪਏ ਸੇਲ ਕੀਤਾ ਕੱਲ੍ਹ।
ਠੀਕ ਹੈ ਜੀ। ਤੇ ਕਿੰਨੇ ਇੰਚੀ ਚ ਆ ਗਿਆ ਸੀ ਬਾਈ ਜੀ?
ਇਹ ਸਤਵੰਜਾ ਇੰਚੀ 'ਚ ਆ ਬਈ।
ਠੀਕ ਹੈ ਜੀ। ਤੇ ਅਗਲਾ ਇਹ ਬਾਈ ਜੀ ਚਾਨੀ ਦਾ।
ਇਹ ਉੱਨੀ ਦੇ ਦਸਵੇਂ ਮਹੀਨੇ ਚ ਉੱਪਰ ਆਇਆ, ਵੀਹ 'ਚ ਚੱਲਿਆ ਹੋਇਆ ਬਾਈ ਚਾਨੀ ਦਾ, ਚੌਂਹਠ ਇੰਚੀ ਡਰਮ ਆ, ਸਾਢੇ ਸੱਤ ਫੁੱਟੇ ਕਟਰ 'ਚ ਆ, ਸਾਰਾ ਜਿੰਨਾ ਹੋਊ ਰੀਪਰ ਸਾਰਾ ਰੀਜਨਲ ਹੋਊਗਾ, ਸਭ ਓਕੇ ਆ ਬਈ।
ਠੀਕ ਹੈ ਜੀ। ਪੱਖੇ ਪੁੱਖੇ ਵਗੈਰਾ ਬਾਈ? ਠੀਕ ਹੈ ਬਾਈ। ਚਾਲ ਚਲਾਵਾ ਬਾਈ ਕਹਿੰਦਾ ਪੂਰਾ ਓਕੇ ਹੈਗਾ।
ਹੂੰ, ਚੰਨੀ ਦਾ ਤਾਂ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਬਈ, ਸਾਰਿਆਂ ਨੂੰ ਹੀ ਪਤਾ ਹੈਗਾ।
ਠੀਕ ਹੈ ਜੀ। ਇੱਕ ਤੁਹਾਨੂੰ ਬਾਈ ਜੀ ਇਹ ਚੰਨੀ ਦਾ ਦਿਖਾਵਾਂਗੇ ਬ੍ਰਾਂਡ, ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਬਈ।
ਠੀਕ ਹੈ ਜੀ। ਤੇ ਅਗਲਾ ਇਹ ਬਾਈ ਜੀ ਆ ਗਿਆ।
ਇਹ ਚੰਨੀ ਦਾ ਚੌਂਹਠ ਇੰਚੀ ਰੀਪਰ ਆ ਬਾਈ, ਬਾਈ ਮਾਡਲ ਆ, ਰੀਜਨਲ।
ਠੀਕ ਹੈ ਜੀ।
ਠੀਕ ਹੈ, ਸਾਢੇ ਸੱਤ ਫੁੱਟੇ ਕਟਰ ਚ ਆ, ਬਾਈ ਸੌ ਮਾਡਲ ਹੈ, ਸਾਰਾ ਰੀਜਨਲ ਰੀਪਰ ਆ ਜਿੰਨਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਿੰਨ ਹਾਂਜੀ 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 ਰੀਜਨਲ ਉਤਰਿਆ ਹੋਇਆ।
ਬਾਕੀ ਰੂਲਾ ਦੇਖ ਸਕਦੇ ਬਈ, ਪੂਰਾ ਸਾਫ ਹੈ, ਓਰੀਜਨਲ ਹੀ ਰੰਗ ਉਤਰਿਆ ਹੋਇਆ ਨਾ ਬਈ। ਠੀਕ ਹੈ ਜੀ।
ਤਿੰਨ ਲੱਖ ਰੁਪਏ ਡਿਮਾਂਡ ਇਹਦੀ, ਵੱਡੇ ਟਾਇਰਾਂ 'ਚ ਰੀਪਰ।
ਠੀਕ ਹੈ ਜੀ। ਵੱਡੇ ਟਾਇਰਾਂ ਜਾ ਕੇ ਬਾਈ ਜੀ। ਬਾਕੀ ਟਾਇਰ ਤੇ ਦੇਖ ਸਕਦੇ ਹੋ ਬਾਈ ਜੀ, ਬਾਈ ਨੇ ਜਿਵੇਂ ਆਖਿਆ ਜੀ ਨਾ ਟਾਇਰ ਵਧੀਆ ਮਿਲਣਗੇ, ਘਰੇ ਜਾ ਕੇ ਪਵਾਉਣ ਦੀ ਲੋੜ ਨਹੀਂ ਹੈਗੀ।
ਹਾਂਜੀ ਹਾਂ ਹਾਂਜੀ ਹਾਂਜੀ ਲੋੜ ਨਹੀਂ।
ਠੀਕ ਹੈ ਬਾਈ ਜੀ, ਕੰਡੀਸ਼ਨ ਬਾਕੀ ਚੈੱਕ ਕਰਵਾਤੀ। ਤੇ ਹੁਣ ਤੁਹਾਨੂੰ ਦਿਖਾਉਣੇ ਬਾਈ ਜੀ ਪੂਰਾ ਟੌਪ ਵਾਲਾ ਮਾਡਲ ਆ ਕਹਿ ਲਈਏ ਆਪਾਂ ਨਾ, ਸਿੰਗਲ ਪੱਖੇ 'ਚ ਆ, ਪਰ ਕਹਿੰਦੇ ਟਰਾਲੀ ਦੀ ਧੂਸ ਕੱਢ ਦਿੰਦਾ ਗਾ। ਦੱਸੋ ਬਾਈ ਜੀ ਇਹਦੇ ਬਾਰੇ।
ਇਹ ਤੇਈ ਮਾਡਲ ਆ ਬਾਈ, ਸਾਢੇ ਅੱਠ ਫੁੱਟੇ ਕਟਰ 'ਚ ਆ, ਬਹੁਤ ਘੱਟ ਚੱਲਿਆ ਹੋਇਆ ਰੀਪਰ ਆ, ਵੱਡੇ ਟਾਇਰਾਂ 'ਚ ਆ, ਸੋਲਾਂ ਫੁੱਟੀ ਵਾਲਾ ਡਰਮ ਇਹ 'ਚ, ਰੀਲ ਦੇ ਪੰਜ ਪਾਈਪਾਂ 'ਚ ਆ, ਸਤਾਰਾਂ ਫਿੰਗਰਾਂ ਨੇ ਨਾਲ ਦੇ।
ਠੀਕ ਹੈ ਜੀ। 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 ਕਹਿ ਦਈਏ ਇੰਨੇ ਮਿੰਟਾਂ 'ਚ ਟਰਾਲੀ ਭਰ, ਸਹੀ ਦੱਸ ਵੀ।
ਇਹ ਤੇਰਾਂ ਤੇਰਾਂ ਚੌਦਾਂ ਮਿੰਟਾਂ 'ਚ ਟਰਾਲੀ ਭਰ ਦਿੰਦਾ ਬਈ ਆਪਣੇ ਲਵੇ। ਸਾਢੇ ਸੱਤ ਫੁੱਟ ਵਾਲਾ ਚੰਨੀ ਦਾ ਰੀਪਰ ਬਾਈ ਮਾਡਲ, ਇਹ ਉਦੋਂ ਛੇਤੀ ਉਹ ਟਰਾਲੀ ਭਰਦਾ।
ਠੀਕ ਹੈ। ਠੀਕ ਹੈ ਜੀ।
ਅੱਜ ਹੀ ਆਇਆ ਰੀਪਰ ਆਪਣੇ ਲਵੇ, ਧੋਤਾ ਧੂਤਾ ਵੀ ਨਹੀਂ।
ਠੀਕ ਆ ਬਾਈ। ਬਾਈ ਕਹਿੰਦਾ ਤੋਤਾ ਤੋਤਾ ਵੀ ਨਹੀਂ ਹੈਗਾ। ਤੇ ਡਿਮਾਂਡ ਦੀ ਗੱਲ ਕਰੀ ਬਾਈ?
ਡਿਮਾਂਡ ਇਹਦੀ ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਬਈ, ਪੈਂਤੀ ਹਜ਼ਾਰ।
ਤਿੰਨ ਲੱਖ ਤੇ ਪੈਂਤੀ ਹਜ਼ਾਰ। ਜੇ ਨਵਾਂ ਲੈਣ ਜਾਓਗੇ ਬਾਈ?
ਨਵਾਂ ਬਈ ਆਪਾਂ ਸਵਾ ਕੁ ਚਾਰ ਦਾ ਦੇ ਦਾਂਗੇ, ਸਾਢੇ ਅੱਠ ਫੁੱਟ ਵਾਲਾ, ਸਾਢੇ ਸੱਤ ਵਾਲਾ ਚਾਰ ਲੱਖ ਪੰਦਰਾਂ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ ਜੀ, ਮਤਲਬ ਨਵਾਂ ਵੀ ਆਪਣੇ ਕੋਲ ਅਵੇਲੇਬਲ ਹੋ ਜਾਊਗਾ।
ਹਾਂ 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 ਬਈ, ਚੰਨੀ ਦੇ ਨਵੇਂ ਵੀ ਮਿਲ ਜਾ।
ਠੀਕ ਹੈ। ਲਓ ਵੀ ਬਾਈ ਕਹਿੰਦਾ ਨਵਾਂ ਵੀ ਲਿਆ ਕੇ ਦੇ ਦਾਂਗੇ। ਤੇ ਲਓ ਬਾਈ ਜੀ, ਅਗਲਾ ਫਿਰ ਦਿਖਾਉਣਾ ਤੁਹਾਨੂੰ ਇੱਕ ਸਸਤਾ। ਦੱਸੋ ਬਾਈ ਜੀ ਇਹਦੇ ਬਾਰੇ, ਕਿੰਨੇ ਮਾਡਲ ਆ ਗਏ?
ਇਹ ਚੰਨੀ ਦਾ ਸੋਲਾਂ ਮਾਡਲ ਆ ਬਾਈ, ਰੀਜਨਲ।
ਠੀਕ ਹੈ ਜੀ।
ਇਹਦੇ ਪਲੇਟ ਤਾਂ ਆਉਂਦੀ ਨਹੀਂ, ਪਰ ਆਪਣੀ ਮਾਡਲ ਦੀ ਗਾਰੰਟੀ ਆ। ਆਈ ਨਹੀਂ ਹੈਗਾ ਆਪਣਾ ਚੌਦਾਂ ਤੋਂ ਸੋਲਾਂ ਕੀਤਾ ਪਿਆ, ਸੋਲਾਂ ਤੋਂ ਅਠਾਰਾਂ ਕੀਤਾ ਪਿਆ, ਉਹ ਕੰਮ ਨਹੀਂ ਹੈਗਾ।
ਠੀਕ ਹੈ ਬਾਈ। ਠੀਕ ਹੈ ਜੀ, ਮਤਲਬ ਦੋ ਨੰਬਰ ਵਾਲਾ ਕੰਮ ਨਹੀਂ ਕਰਨਾ ਹੈਗਾ।
ਹਾਂ, ਦੋ ਨੰਬਰ ਵਾਲਾ ਕੰਮ ਨਹੀਂ ਹੈਗਾ,
ਠੀਕ ਹੈ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ ਵੀ, ਆਲ ਓਰੀਜਨਲ ਆ ਬਾਈ।
ਆਲ ਓਰੀਜਨਲ ਆ ਬਈ ਜਿੰਨਾ ਹੈਗਾ।
ਠੀਕ ਆ ਬਾਈ ਜੀ। ਤੇ ਡਿਮਾਂਡ ਬਾਈ?
ਡਿਮਾਂਡ ਇਹਦੀ ਇੱਕ ਲੱਖ ਪਚਾਸੀ ਹਜ਼ਾਰ ਰੁਪਏ, ਪੰਜਾਬ ਵਾਲੇ ਰੀਪਰ ਆ ਬਈ।
ਜੱਸ ਨੂੰ ਵੀ।
ਜੱਸ ਨੂੰ ਮੌਕੇ ਤੇ ਕਰ ਦਾਂਗੇ ਬਈ ਮਾਨਤਾਨ, ਕੋਈ ਨਾ ਪੁਰਾਣਾ ਕੱਟੇ ਜੋ।
ਠੀਕ ਹੈ ਜੀ, ਪੁਰਾਣਾ ਕੱਟਿਆ ਜਾਊਗਾ। ਠੀਕ ਹੈ ਜੀ। ਤੇ ਲੋਕੇਸ਼ਨ ਦੱਸ ਦਿਓ ਬਾਈ ਜੀ ਆਪਣੀ।
ਲੋਕੇਸ਼ਨ ਆਪਣੇ ਪਿੰਡ ਬਡਰੁੱਖਾਂ, ਜ਼ਿਲ੍ਹਾ ਸੰਗਰੂਰ, ਹਾਈਵੇ ਦੇ ਉੱਤੇ ਘਰ ਆ, ਗੁਰਦੁਆਰਾ ਮਸਤੂਆਣਾ ਸਾਹਿਬ ਦੇ ਨੇੜੇ।
ਠੀਕ ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਹੈਗਾ ਬਾਈ ਜੀ?
ਮੋਬਾਈਲ ਨੰਬਰ ਹੈਗਾ ਆਪਣਾ ਪਚਾਸੀ ਦੋ ਪਚਾਸੀ ਵੀਹ ਅੱਠ ਸੌ ਪਚਵੰਜਾ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ, ਧੰਨਵਾਦ ਜੀ।
ਧੰਨਵਾਦ ਬਾਈ।
ਤੇ ਲਓ ਬਾਈ ਜੀ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।